ਤਾਂ ਹਨੇਰੇ ਦੇ ਵਿੱਚ ਇੱਕ ਭਿਆਨਕ ਹਾਦਸਾ ਹੋਇਆ। ਇੱਕ ਕਾਰ ਡਿਵਾਈਡਰ ਦੇ ਵਿੱਚ ਜਾ ਵੱਜੀ ਆ ਤੇ ਕਾਰ ਚਾਲਕ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਡਿਵਾਈਡਰ ਦੇ ਨਾਲ ਕਾਰ ਦੀ ਟੱਕਰ ਹੋਈ ਆ। ਕਾਰ ਨੇ ਦੱਸਿਆ ਜਾ ਰਿਹਾ ਕਿ ਟੱਕਰ ਇਸ ਕਰਕੇ ਹੋਈ ਆ ਕਿਉਂਕਿ ਡਿਵਾਈਡਰਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਰਿਫਲੈਕਟਰ ਨੇ ਜਿਹੜੇ ਉਹ ਨਹੀਂ ਲੱਗੇ ਹੋਏ। ਰਾਤ ਦੇ ਹਨੇਰੇ ਦੇ ਵਿੱਚ ਇਹ ਡਿਵਾਈਡਰ ਜਿਹੜੇ ਸੜਕ ਦੇ ਵਿਚਕਾਰ ਪਏ ਨੇ ਤਾਂ ਉਹ ਨਹੀਂ ਦਿਖਦੇ, ਜਿਸ ਕਰਕੇ ਇਸ ਸੜਕ ਦੇ ਉੱਪਰ ਲਗਾਤਾਰ ਹਾਦਸੇ ਨੇ ਜਿਹੜੇ ਉਹ ਵਾਪਰਦੇ ਹੀ ਰਹਿੰਦੇ ਨੇ। ਤਾਂ ਪੁਲਿਸ ਦੇ ਉੱਪਰ ਵੀ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ ਕਿ ਪੁਲਿਸ ਨੂੰ 2 ਘੰਟਿਆਂ ਤੋਂ ਲਗਾਤਾਰ ਫੋਨ ਕੀਤਾ ਜਾ ਰਿਹਾ ਸੀ, ਪਰ ਪੁਲਿਸ ਆ ਜਿਹੜੀ 2 ਘੰਟੇ ਤੋਂ ਬਾਅਦ ਹਾਦਸਾਗ੍ਰਸਤ ਜਗ੍ਹਾ ਦੇ ਉੱਪਰ ਪਹੁੰਚੀ। ਤਾਂ ਇੱਕ ਵਿਅਕਤੀ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਸੜਕ ਦੇ ਵਿਚਕਾਰ ਜਿਹੜੇ ਡਿਵਾਈਡਰ ਨੇ ਉਹ ਪਏ ਹੁੰਦੇ ਨੇ, ਪਰ ਉਸ ਵਿਅਕਤੀ ਦੀ ਕਾਰ ਦੀ ਟੱਕਰ ਜਿਹੜੀ ਉਹਨਾਂ ਡਿਵਾਈਡਰਾਂ ਦੇ ਨਾਲ ਹੁੰਦੀ ਆ, ਜਿਸ ਕਰਕੇ ਕਾਰ ਚਾਲਕ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਸੁਲਤਾਨਪੁਰ ਲੋਧੀ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ, ਇੱਕ ਵਿਅਕਤੀ ਦੀ ਮੌਤ ਹੋਈ ਆ ਕਿਉਂਕਿ ਇਸ ਵਿਅਕਤੀ ਦੀ ਗੱਡੀ ਦੀ ਟੱਕਰ ਆ ਜਿਹੜੀ ਉਹ ਡਿਵਾਈਡਰ ਦੇ ਨਾਲ ਹੋਈ ਆ। ਤਾਂ ਇਹ ਡਿਵਾਈਡਰ ਨੇ ਜਿਹੜੇ ਸੜਕ ਦੇ ਵਿਚਕਾਰ ਪਏ ਸੀ। ਤਾਂ ਲੋਕਾਂ ਦਾ ਕਹਿਣਾ ਹੈ ਕਿ ਹਾਦਸੇ ਇਸ ਕਰਕੇ ਵਾਪਰਦੇ ਨੇ ਕਿਉਂਕਿ ਡਿਵਾਈਡਰਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਰਿਫਲੈਕਟਰ ਨੇ ਜਿਹੜੇ ਉਹ ਨਹੀਂ ਲੱਗੇ ਹੋਏ। ਤਾਂ ਲੋਕਾਂ ਦੇ ਵੱਲੋਂ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਪੁਲਿਸ ਦੇ ਉੱਪਰ ਲਗਾਏ ਗਏ ਨੇ ਕਿ 2 ਘੰਟੇ ਤੋਂ ਲਗਾਤਾਰ ਪੁਲਿਸ ਨੂੰ ਫੋਨ ਕੀਤਾ ਜਾ ਰਿਹਾ। ਪਹਿਲਾਂ ਤਾਂ ਪੁਲਿਸ ਦੇ ਵੱਲੋਂ ਫੋਨ ਚੁੱਕਿਆ ਨਹੀਂ ਜਾਂਦਾ, ਕਈ ਵਾਰ ਉਹਨਾਂ ਦਾ ਫੋਨ ਬਿਜ਼ੀ ਆਉਂਦਾ, ਤਾਂ 2 ਘੰਟਿਆਂ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਪਹੁੰਚੀ ਆ। ਤਾਂ ਉੱਥੇ ਹੀ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਦੋਂ ਸਾਨੂੰ ਫੋਨ ਆਉਂਦਾ ਤਾਂ ਅਸੀਂ 5 ਮਿੰਟ ਦੇ ਵਿੱਚ ਵਿੱਚ ਹੀ ਉੱਥੇ ਪਹੁੰਚੇ ਆ। ਤਾਂ 2 ਘੰਟੇ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਇਹ ਵਿਅਕਤੀ ਆਪਣੀ ਕਾਰ ਦੇ ਵਿੱਚ ਹੀ ਪਿਆ ਰਹਿੰਦਾ, ਜਿਸ ਕਰਕੇ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਭਿਆਨਕ ਹਾਦਸੇ ਦੀਆਂ, ਦੇਖ ਸਕਦੇ ਹੋ ਕਿ ਕਿਵੇਂ ਗੱਡੀ ਦੇ ਪਰਖੱਚੇ ਨੇ ਜਿਹੜੇ ਉਹ ਤੱਕ ਉੱਡ ਗਏ ਨੇ। ਤਾਂ ਡਿਵਾਈਡਰ ਦੇ ਨਾਲ ਇੱਕ ਵਿਅਕਤੀ ਦੀ ਗੱਡੀ ਦੀ ਟੱਕਰ ਹੋਈ ਆ। ਤਾਂ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਇਸ ਕਰਕੇ ਵਾਪਰਿਆ ਕਿਉਂਕਿ ਡਿਵਾਈਡਰਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਰਿਫਲੈਕਟਰ ਨੇ ਜਿਹੜੇ ਉਹ ਨਹੀਂ ਲੱਗੇ ਹੋਏ।
ਆਪਣਾ ਨਾਮ ਭਾਈ ਜਸਵੀਰ ਸਿੰਘ, ਪਿੰਡ ਇੱਥੇ ਭਾਜੀ ਐਕਸੀਡੈਂਟ ਹੋਇਆ ਭਾਈ ਲਖਵਿੰਦਰ ਸਿੰਘ ਦਾ, ਇਹਨਾਂ ਦੇ ਕਾਰਡ ਮਿਲਿਆ ਇੱਕ ਤੇ ਪਰ 2 ਘੰਟੇ ਹੋ ਗਏ ਭਾਜੀ, ਹੁਣ ਤੱਕ ਇਹਨਾਂ ਦੀ ਲਾਸ਼ ਇੱਥੇ ਤੁਰੀ ਫਿਰਦੀ ਹੈ।
ਕੀ ਹੋਇਆ ਭਾਜੀ, ਘਟਨਾ ਕੀ ਹੋਈ ਇੱਥੇ?
ਪੁਲਿਸ ਵਾਲਿਆਂ ਨੂੰ ਫੋਨ ਕੀਤਾ।
ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ ਆ ਜਿਹੜੇ ਮ੍ਰਿਤਕ ਆ?
ਇਹ ਭਾਜੀ ਕਪੂਰਥਲੇ ਕਾਰਡ ਆ ਇਹਨਾਂ ਦਾ ਜੀ।
ਇਹਨਾਂ ਦਾ ਕਾਰਡ ਆ ਉੱਚਾ ਬੇਟ ਪਿੰਡ ਆ ਜੀ, ਜ਼ਿਲ੍ਹਾ ਕਪੂਰਥਲਾ।
ਉੱਚਾ ਬੇਟ ਪਿੰਡ ਆ ਜੀ।
ਪੁਲਿਸ ਆ ਗਈ ਆ ਜੀ ਹੁਣ?
ਲਖਵਿੰਦਰ ਸਿੰਘ।
ਪੁਲਿਸ ਵਾਲੇ ਭਾਜੀ 2 ਘੰਟਿਆਂ ਤੋਂ ਬਾਅਦ।
ਪੁਲਿਸ ਆ ਗਈ ਆ ਕਦੋਂ ਫੋਨ ਕੀਤਾ ਸੀਗਾ ਜੀ?
ਭਾਜੀ ਘੱਟੋ ਘੱਟ ਡੇਢ ਘੰਟੇ ਤੋਂ ਉੱਤੇ ਹੋ ਗਏ।
2 ਘੰਟੇ ਹੋ ਗਏ ਐਕਸੀਡੈਂਟ ਨੂੰ।
ਫੋਨ ਚੱਕਦੇ ਨਹੀਂਗੇ ਭਾਜੀ ਇਹ।
ਫੋਨ ਚੱਕਦੇ 20 ਬੰਦਿਆਂ ਨੇ ਫੋਨ ਲਾਇਆ।
ਘੱਟ ਵੀ ਕਿੰਨੇ ਬੰਦੇ ਨੇ ਫੋਨ ਲਾਏ, ਬਿਜੀ ਆਈ ਜਾਂਦਾ ਫੋਨ।
ਹੁਣ ਆਏ ਜਨਾਬ।
ਆ ਹੁਣ ਆਏ ਜਨਾਬ।
ਆ ਦੇਖੋ ਜੀ, ਆ ਹੁਣ ਆਈ ਜੀ ਐਂਬੂਲੈਂਸ। ਆ 2 ਘੰਟੇ ਬਾਅਦ ਹੁਣ ਆਈ ਆ ਜੀ
ਐਂਬੂਲੈਂਸ ਵੀ ਹੁਣ ਆਈ ਆ।
2 ਘੰਟੇ ਬਾਅਦ।
ਬੁਰਾ ਹਾਲ ਆ ਸੁਲਤਾਨਪੁਰ ਦਾ ਤੇ।
2 ਘੰਟੇ ਪਹਿਲਾਂ ਫੋਨ ਕੀਤਾ ਗਿਆ ਤੁਹਾਨੂੰ?
ਨਹੀਂ ਨਹੀਂ ਨਹੀਂ
ਭਾਜੀ, ਐਂਬੂਲੈਂਸ ਵਾਲਿਆਂ ਨੂੰ ਵੀ ਘੰਟਾ ਹੋ ਗਿਆ ਫੋਨ ਲਾਏ ਨੂੰ। ਐਂਬੂਲੈਂਸ ਵਾਲਿਆਂ ਨੇ ਕਿਹਾ ਮੁਲਾਜ਼ਮਾਂ ਨੂੰ ਫੋਨ ਲਾਓ, ਹੁਣ ਘੰਟੇ ਬਾਅਦ ਆਈ ਆ।
ਭਾਜੀ, ਕਾਰਡ ਦੇਖਿਆ ਸਾਰਾ, ਬੰਦੇ ਦਾ ਬਾਇਓਡਾਟਾ ਲਿਆ ਵਾ, ਬੰਦੇ ਦਾ ਸਾਰਾ ਕੁਝ ਦੇਖਿਆ, ਕੱਲਾ ਇੱਕ ਕਾਰਡ ਮਿਲਿਆ। ਲਖਵਿੰਦਰ ਸਿੰਘ ਨੂੰ ਫੋਨ ਲਾਇਆ, ਉਹਦਾ ਫੋਨ ਟੁੱਟ ਗਿਆ ਜੀ। ਬਾਅਦ ਚੋਂ ਅਜੀਤ ਸਿੰਘ ਗਿੱਲ ਨੂੰ ਫੋਨ ਲਾਇਆ ਜੀ, ਉਹ ਬੰਦੇ ਕਹਿ ਰਿਹਾ ਵੀ ਸਾਨੂੰ ਕੋਈ ਨੰਬਰ ਦੱਸਿਆ ਗੱਡੀ ਦਾ, ਉਹ ਕਹਿ ਰਿਹਾ ਸਾਨੂੰ ਕੋਈ ਪਤਾ ਨਹੀਂ ਅਜੇ, ਕੋਈ ਗੱਲਬਾਤ ਨਹੀਂ ਹੋ ਰਹੀ। ਉਹ ਕਹਿੰਦੇ ਸੀ, ਅਸੀਂ ਕਿਹਾ ਸਵਿਫਟ ਡਿਜ਼ਾਇਰ ਆ। ਹੁਣ ਦੇਖੋ ਘੰਟੇ ਡੇਢ ਬਾਅਦ ਆਈ ਐਂਬੂਲੈਂਸ।
ਇਹ ਜਿਹੜਾ ਗੱਡੀ ਦਾ ਡਰਾਈਵਰ ਸੀ, ਇਹ ਮਤਲਬ ਕੋਈ 10 ਮਿੰਟ ਡਿਵਾਈਡਰ ਵਿੱਚ ਲੱਗ ਕੇ ਡੈਥ ਹੋਈ ਆ। ਜਦੋਂ ਫੋਨ ਆਇਆ, 1 ਮਿੰਟ 2 ਮਿੰਟ ਤੋਂ ਪਹਿਲਾਂ ਉੱਥੇ ਪਹੁੰਚ ਗਿਆ, ਪਰ ਜਦੋਂ ਜਦ ਅਸੀਂ ਗਏ ਆ ਉਦੋਂ ਵਿਅਕਤੀ ਦੀ ਮੌਤ ਹੋ ਚੁੱਕੀ ਸੀ। ਐਂਬੂਲੈਂਸ ਬੁਲਾ ਕੇ ਡੈੱਡ ਬੋਡੀ ਮੋਰਚਰੀ ਵਿੱਚ ਰੱਖ ਦਿੱਤੀ ਗਈ ਆ। ਅਜੇ ਕੋਈ ਸ਼ਨਾਖਤ ਨਹੀਂ, ਸ਼ਨਾਖਤ ਹੋਣ ਤੇ ਸਵੇਰੇ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਕੀਤੀ ਜਾਵੇਗੀ।
ਉੱਥੇ ਲੋਕਾਂ ਨੇ ਦੋਸ਼ ਲਾਇਆ ਕਿ 2 ਘੰਟੇ ਤੱਕ ਨਾ ਪੁਲਿਸ ਆਈ ਨਾ ਐਂਬੂਲੈਂਸ ਆਈ।
ਬਿਲਕੁਲ ਨਹੀਂ, ਜਦੋਂ ਸਾਨੂੰ ਟੈਲੀਫੋਨ ਆਇਆ 5 ਮਿੰਟਾਂ ਦੇ ਵਿੱਚ ਅਸੀਂ ਉੱਥੇ ਪਹੁੰਚ ਗਏ ਹਾਂ। ਲੋਕਾਂ ਦੋ ਝੂਠੇ ਨੇ, ਜਦੋਂ ਸਾਨੂੰ ਇਤਲਾਹ ਮਿਲੀ ਆ 5 ਮਿੰਟ ਤੋਂ ਪਹਿਲਾਂ ਅਸੀਂ ਉੱਥੇ ਪਹੁੰਚ ਗਏ।
ਮੌਕੇ ਤੇ ਐਂਬੂਲੈਂਸ ਵੀ ਪਹੁੰਚ ਗਈ ਹੈ?
ਐਂਬੂਲੈਂਸ ਵੀ ਪਹੁੰਚ ਚੁੱਕੀ ਸੀ ਔਰ ਜਿਹੜਾ ਸੜਕ ਸੁਰੱਖਿਆ ਫੋਰਸ ਆ ਉਹ ਵੀ ਪਹੁੰਚ ਚੁੱਕੀ ਸੀ।
ਨੌਜਵਾਨ ਦੀ ਕੋਈ ਸ਼ਨਾਖਤ ਹੋਈ ਹੈ ਕੁਝ?
ਨਹੀਂ, ਅਜੇ ਤੱਕ ਕੋਈ ਸ਼ਨਾਖਤ ਨਹੀਂ ਹੋਈ, ਕੋਈ ਬਰਾਮਦ ਨਹੀਂ ਹੋਇਆ, ਕੁਝ ਨਹੀਂ ਹੋਇਆ, ਕੋਈ ਆਈਡੀ ਪ੍ਰੂਫ ਨਹੀਂ ਮਿਲਿਆ। ਪਰ ਜਦੋਂ ਵੀ ਇਹਦੇ ਵਾਰਸਾਂ ਨੂੰ ਪਤਾ ਲੱਗਿਆ ਵੀ ਵਾਰਸ ਆ ਰਹੇ ਨੇ, ਆਉਣ ਤੇ ਸ਼ਨਾਖਤ ਕਰਦੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਵੇਗੀ।